ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ। ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਤੇ ਸਰਪੰਚ ਪੰਚ ਜਿਹੜੀ ਚੋਣ ਹੋ ਰਹੀ ਹੈ ਤੇ ਅੱਜ ਵਾਰਡ ਦੋ ਨੰਬਰ ਦੋ ਨੰਬਰ ਵਾਰਡ ਦੇ ਵਿੱਚ ਪੰਚ ਦੀ ਜਿਹੜੀ ਚੋਣ ਹੋਈ ਹੈ ਤੇ ਆਪਣੇ ਨਾਲ ਪੰਚ ਨੇਗੇ। ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਦਿੰਦੇ ਜੀ, ਬਹੁਤ ਬਹੁਤ ਮੁਬਾਰਕਾਂ। ਇਹ ਇਹ ਕੀ ਨਾਮ ਆ ਤੁਹਾਡਾ?
ਜੀਤਾ ਸਿੰਘ ਜੀ।
ਸਨ ਆਫ ਅਮਰ ਸਿੰਘ।
ਅਮਰ ਸਿੰਘ ਜੀ।
ਤੇ ਤੁਹਾਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ ਵਾਰਡ ਦੇ ਵਿੱਚ ਦੋ ਨੰਬਰ ਦੇ ਵਿੱਚ, ਕਿਹੜੇ ਕਿਹੜੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਕਰੋਗੇ? ਤੇ ਦੋ ਨੰਬਰ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਆ ਜਿਹੜੇ ਹਜੇ ਅਧੂਰੇ ਨੇ ਕਿ ਨਹੀਂ ਹੋਏ, ਉਹਦੇ ਬਾਰੇ ਜਾਣਕਾਰੀ ਲੈਣੇ ਆਪਾਂ। ਸਾਰੇ ਹੀ ਖੜੇ ਨੇ, ਸਾਰਿਆਂ ਤੋਂ ਪੁੱਛਦੇ ਵੀ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਾਰਡ ਦੋ ਨੰਬਰ ਦੇ ਵਿੱਚ ਕਿਹੜੇ ਕਿਹੜੇ ਕੰਮ ਆ ਜਿਹੜੇ ਹਜੇ ਨਹੀਂ ਹੋਏ?
ਬਾਈ ਜੀ, ਵਾਰਡ ਦੋ ਦੇ ਵਿੱਚ ਮੈਂ ਪਹਿਲਾਂ ਬਲਾਕ ਸੰਮਤੀ ਮੈਂਬਰ ਰਿਹਾ ਹੈਗਾ, ਹੁਣ ਵੀ ਹਜੇ ਸਾਡੀ ਮਤਲਬ ਟਰਮ ਚੱਲ ਰਹੀ ਹੈ।
ਜੀ ਜੀ।
ਅਸੀਂ ਅੱਜ ਸਾਰੇ ਹੀ ਦੋ ਨੰਬਰ ਵਾਰਡ ਨੇ ਸਰਬਸੰਮਤੀ ਦੇ ਨਾਲ ਜੀਤਾ ਸਿੰਘ ਨੂੰ ਪੰਚ ਚੁਣਿਆ ਔਰ ਇਹਨਾਂ ਤੋਂ ਆਸ ਵੀ ਕਰਦੇ ਹਾਂ ਅਸੀਂ, ਮਤਲਬ ਅਸੀਂ ਵੀ ਕੋਸ਼ਿਸ਼ ਕੀਤੀ ਹੈ ਜਿੰਨੇ ਮਤਲਬ ਸਾਡੇ ਪਲਾਨ ਦੇ ਵਿੱਚ ਕੰਮ ਕਰਨ ਦੀ, ਜਿਵੇਂ ਕਿ ਮੋਟਰਾਂ ਦਾ ਹੋਇਆ, ਮੈਂ ਵੀ ਇੱਥੇ ਦੋ ਨੰਬਰ ਵਾਰਡ ਦੇ ਵਿੱਚ ਦੋ ਮੋਟਰਾਂ ਲਵਾਈਆਂ।
ਜੀ ਜੀ। ਜੀ ਜੀ।
ਔਰ ਜਿਹੜੇ ਵੀ ਕੰਮ ਰਹਿੰਦੇ ਨੇ ਮਤਲਬ ਪਬਲਿਕ ਦੇ, ਜਿਸ ਤਰ੍ਹਾਂ ਉਹ ਡਿਮਾਂਡ ਕਰਨਗੇ ਜਾਂ ਸਾਡਾ ਕੋਈ ਗਲੀ ਦਾ ਜਾਂ ਨਾਲੀ ਦਾ, ਉਹ ਇਹਨਾਂ ਤੋਂ ਅਸੀਂ ਆਸ ਕਰਦੇ ਆਂਗੇ, ਕਿਉਂਕਿ ਇਹ ਪਹਿਲੀ ਵਾਰ ਚੁਣੇ ਨੇ, ਥੋੜ੍ਹਾ ਬੋਲਣ ਦੀ ਦਿੱਕਤ ਹੈ ਇਸ ਕਰਕੇ ਇਹਨਾਂ ਨੂੰ, ਤਾਂ ਕਰਕੇ ਮੈਂ ਤੁਹਾਨੂੰ ਦੱਸ ਰਿਹਾਗਾ ਵੀ ਇਹ ਇੱਕ ਤਾਂ ਸਭ ਤੋਂ ਵੱਡੀ ਗੱਲ ਆ ਵੀ ਇਹ ਵੈਸ਼ਨੂੰ ਨੇ, ਔਰ ਦੂਸਰਾ ਨੰਬਰ ਨੰਬਰ ਨਰਮ ਨੇ ਸੁਭਾਅ ਦੇ ਵੀ, ਔਰ ਵਧੀਆ ਤਰੀਕੇ ਨਾਲ ਅਸੀਂ ਆਸ ਕਰਦੇ ਵੀ ਮੈਂਬਰੀ ਕਰਨਗੇ ਵਾਰਡ ਦੀ।
ਹੂੰ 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 ਬਿਲਕੁਲ ਬਿਲਕੁਲ, ਹਾਂਜੀ ਜੀ ਜੀ, ਜੀ ਜੀ ਜੀ।
ਔਰ ਅਧੂਰੇ ਕੰਮਾਂ ਦੀ ਜਿਹੜੀ ਗੱਲ ਹੈ, ਜ਼ਿਆਦਾਤਰ ਆਪਣਾ ਕੀ ਹੁੰਦਾ, ਗਲੀਆਂ ਨਾਲੀਆਂ ਦਾ ਸਾਂਝੇ ਤੌਰ ਤੇ ਕੰਮ ਹੁੰਦੇ ਨੇ, ਇੱਕ ਇੱਕ ਘਰ ਦਾ ਕੰਮ ਤਾਂ ਆਪਾਂ ਕੋਈ ਵੀ ਬੰਦਾ ਨਹੀਂ ਕਰ ਸਕਦਾ ਹੰਡਰਡ ਪਰਸੈਂਟ।
ਜੀ ਜੀ ਜੀ।
ਫਿਰ ਵੀ ਜਿਹੜਾ ਵੀ ਕੋਈ ਗਲੀਆਂ ਨਾਲੀਆਂ ਦਾ ਅਧੂਰਾ ਪਿਆ, ਮਤਲਬ ਤਕਰੀਬਨ ਤਕਰੀਬਨ ਤਾਂ ਹੋਇਆ, ਜਿਹੜਾ ਵੀ ਅਧੂਰਾ ਹੈ ਉਹ ਇਹ ਜ਼ਰੂਰ ਕਰਨਗੇ, ਇਹ ਅਸੀਂ ਆਸ ਕਰਦੇ ਹਾਂ।
ਜੀ ਜੀ ਜੀ।
ਹਾਂਜੀ
ਤੇ ਇੱਕ ਵਾਰ ਮੈਂ ਥਾਈ ਦੇ ਵਿੱਚ ਕੈਮਰਾ ਮਾਰਦਾ ਥੋੜਾ ਜਿਹਾ, ਕੰਮ ਜਿਹੜਾ ਮਤਲਬ ਇੱਥੇ ਵੀ ਚੱਲ ਰਿਹਾ ਹੈਗਾ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਸਾਰੇ ਜਿਹੜੇ ਇੱਥੇ ਖੜੇ ਨੇ ਮੋਹਤਬਰ ਬੰਦੇ ਹਨਾ, ਤੇ ਇਹਨਾਂ ਨੇ ਇੱਕ ਆਸ ਰੱਖ ਕੇ ਜਿਹੜਾ ਮੇਨ ਬੰਦਾ ਚੁਣਿਆਗਾ। ਮੈਨੂੰ ਵੀ ਆਸ ਹੈਗੀ ਵੀ ਵਾਰਡ ਦੋ ਨੰਬਰ ਦੇ ਵਿੱਚ ਜਿਹੜੇ ਸਾਰੇ ਕੰਮ ਹੀ ਰਹਿੰਦੇ ਨੇ ਹਨਾ, ਉਹ ਪਹਿਲ ਦੇ ਆਧਾਰ ਤੇ ਹੋਣਗੇ। ਬਾਕੀ ਸਾਰੇ ਪਿੰਡਾਂ ਦੇ ਵਿੱਚ ਬੇਨਤੀ ਹੈ ਹਨਾ ਵੀ ਸਰਪੰਚ ਪੰਚ ਸਰਬਸੰਮਤੀ ਨਾਲ ਚੁਣੋ, ਕਿਉਂਕਿ ਗੌਰਮੈਂਟ ਵੀ ਉੱਥੇ ਜ਼ਿਆਦਾ ਫੰਡ ਦੇ ਰਹੀ ਹੈ ਜਿੱਥੇ ਆਪਣੀ ਸਹਿਮਤੀ ਹੁੰਦੀ ਹੈ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।
ਇੱਕ ਆ ਦੱਸੀ ਧਰਮਸ਼ਾਲਾ ਦਾ, ਧਰਮਸ਼ਾਲਾ ਦਾ ਜਿਹੜਾ ਸਾਡਾ ਇਹ ਕੰਮ ਚੱਲ ਰਿਹਾ ਜੀ, ਇਹ ਮੈਂ ਆਪਣੇ ਸੰਮਤੀ ਕੋਟੇ ਤੋਂ ਸਾਢੇ ਪੰਜ ਲੱਖ ਰੁਪਏ ਨੂੰ ਪਵਾ ਚੁੱਕਿਆ।
ਜੀ ਜੀ ਜੀ।
ਇਹਦੀ ਜਿਹੜੀ ਥੱਲੜੀ ਛੱਤ ਹੈ ਇੱਕ, ਇਹਨੂੰ ਡਬਲ ਪੋਰਸ਼ਨ ਬਣਾਉਣਾ ਸੀ, ਥੱਲੜੀ ਛੱਤ ਉਹਦੇ ਨਾਲ ਪਾਈ ਜਾਊਗੀ।
ਜੀ,
ਉਸ ਤੋਂ ਬਾਅਦ ਹੁਣ ਜਿਹੜੀ ਅਸੀਂ ਨਵੀਂ ਪੰਚਾਇਤ, ਮਤਲਬ ਮੈਂਬਰ ਤਾਂ ਚੁਣੇ ਗਏ ਤਕਰੀਬਨ ਸਾਡੇ ਚਾਰ ਪਿੰਡ ਤੋਂ ਚਾਰ ਸਰਪੰਚ ਲੜ ਰਹੇ ਆ, ਤੇ ਜਿਹੜਾ ਵੀ ਸਰਪੰਚ ਬਣੂਗਾ ਉਹ ਤੋਂ ਅਸੀਂ ਆਸ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ, ਔਰ ਜੀਤਾ ਸਿੰਘ ਨੂੰ ਮੈਂ ਬੇਨਤੀ ਕਰੂੰਗਾ ਵੀ ਆਉਣ ਵਾਲੇ ਟਾਈਮ 'ਚ ਵੱਧ ਤੋਂ ਵੱਧ ਧਰਮਸ਼ਾਲਾ ਲਈ ਔਰ ਸਾਰੇ ਨਗਰ ਲਈ, ਜਿਹੜਾ ਬੰਦਾ ਚੁਣਿਆ ਜਾਂਦਾ, ਇਹ ਨਹੀਂ ਕਿ ਇਕੱਲਾ ਦੋ ਨੰਬਰ ਵਾਰਡ ਲਈ ਹੈ, ਉਹ ਸਾਰੇ ਨਗਰ ਦਾ ਹੀ ਹੈ, ਉਹ ਇਹ ਆਪਣੀ ਜ਼ਿੰਮੇਵਾਰੀ ਨਾਲ ਬਖੂਬੀ ਨਾਲ ਕੰਮ ਕਰਨ।
ਜੀ ਜੀ, ਜੀ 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 ਬਿਲਕੁਲ ਜੀ ਜੀ ਜੀ। ਬਹੁਤ ਬਹੁਤ ਧੰਨਵਾਦ ਹਨਾ, ਸਾਥ ਦੇ ਰਹੇ ਹੋ ਤੁਸੀਂ ਇਹਨਾਂ ਦਾ, ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ, ਸਾਡਾ ਸਾਥ ਰਹੂਗਾ,
ਤੇ ਬਾਕੀ ਫੇਰ ਬੇਨਤੀ ਹੈ ਹਨਾ, ਮੈਨੂੰ ਲੱਗਦਾ ਭੈਣੀ ਜੱਸਾ ਦੇ ਵਿੱਚ ਤਾਂ ਨੌ ਵਾਰਡਾਂ ਦੇ ਵਿੱਚ ਹੀ ਸਹਿਮਤੀ ਹੋਣ ਦੀ ਆਸ ਹੈਗੀ, ਪੰਜ ਕੁ ਹੋ ਗਏ ਹਨਾ ਜੀ।
ਆਸ ਹੈ ਜੀ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।